ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਠੀਕ ਠਾਕ ਸਿਹਤਾਂ? ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਥੋੜ੍ਹੇ ਥੋੜ੍ਹੇ ਕੰਮ ਨੇ ਭਰਾ ਥੋੜ੍ਹੇ ਜਿਹੇ ਘਰੇ, ਤਾਂ ਕਰਕੇ ਯਾਰ ਵੀਡੀਓ Daily ਨਹੀਂ ਪੈ ਰਹੀ। ਤੇ ਥੋੜ੍ਹਾ ਜਿਹਾ ਘਰਦਿਆਂ ਦਾ ਥੋੜ੍ਹਾ ਜਿਹਾ ਮੈਡੀਕਲ ਜਿਹਾ ਇਸ਼ੂ ਆਇਆ ਹੋਇਆ ਥੋੜ੍ਹਾ ਜਿਹਾ ਵਾਈਫ ਦਾ, ਉਹਦੇ ਕਰਕੇ ਆਪਰੇਟ ਵਗੈਰਾ ਹੋਣਾ ਵਾ, ਤਾਂ ਕਰਕੇ ਭਰਾ ਥੋੜ੍ਹੇ ਜਿਹੇ ਬਿਜੀ ਆ। ਤੇ ਅੱਜ ਵੀ ਉੱਧਰ ਨੂੰ ਚੱਲੇ ਸੀਗੇ ਹੁਣ, ਤੇ ਤਾਂ ਕਰਕੇ ਫਿਰ ਵੀਡੀਓ Daily ਨਹੀਂ ਪੈ ਰਹੀ ਬਾਈ। ਮਾੜਾ ਮਾੜਾ ਕਰਕੇ ਸੈਟਅਪ ਜਿਹਾ ਤੇ ਸੈੱਟ ਜਿਹਾ ਕੰਮ ਕਰਕੇ ਤੇ ਫੇਰ ਪਾਇਆ ਕਰਾਂਗੇ Daily ਵੀਡੀਓ, ਤਾਂ ਕਰਕੇ ਆ ਭਰਾ। ਤੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਬਾਈ, ਤੇ ਸਿਹਤਾਂ ਕਾਇਮ ਹੋਣਗੀਆਂ ਸਾਰਿਆਂ ਦੀਆਂ, ਡੰਗਰ ਪਸ਼ੂ ਚੜ੍ਹਦੀ ਕਲਾ 'ਚ ਹੋਣਗੇ। ਤੇ ਆਪਣੇ ਕਮੈਂਟ ਆਏ ਸੀ ਬਾਈ ਦਾ ਅਪਡੇਟ ਕਬੱਡੀ ਤੋਂ। ਵੀਰਾ ਕਹਿੰਦਾ ਵੀ, ਖੜ੍ਹ ਜਾਓ ਮੈਂ ਤੁਹਾਨੂੰ ਦੱਸਦਾ। ਵੀਰਾ ਕਹਿੰਦਾ ਵੀ ਬਾਈ ਜੀ ਇੱਕ ਵੀਡੀਓ ਮੱਖੀਆਂ ਤੇ ਮੱਛਰਾਂ ਤੇ ਜ਼ਰੂਰ ਬਣਾਇਓ। ਮੱਖੀ ਮੱਛਰ ਦਾ ਵੀਰੇ ਅੱਜ ਤਾਈਂ ਆਪਾਂ ਯਾਰ ਕਦੇ ਬਾਹਲਾ ਪੈਸਟੀਸਾਈਡ ਜਾਂ ਉਹਦੇ ਕਹਿਣਾ ਕੋਈ ਯੂਜ਼ ਕਰਦੇ ਘੱਟ ਹੀ ਆ ਵੀਰੇ, ਕਿਉਂਕਿ ਯਾਰ ਜਿੰਨੀਆਂ ਦਵਾਈਆਂ ਲਾਵਾਂਗੇ ਹੈ ਨਾ, ਉਨਾ ਹੀ ਉਹ ਉਹਦੇ ਕਹਿਣ ਵਾਂਗੂ ਦੁੱਧ ਇਹਨਾਂ ਦਾ ਆਪਾਂ ਹੀ ਪੀਣਾ ਵਾ ਹੈ ਨਾ। ਤੇ ਹੁਣ ਥਣਾਂ ਥੁਣਾਂ 'ਤੇ ਵੀ ਲੱਗ ਜਾਂਦੀਆਂ ਨੇ, ਸ਼ਾਮ ਨੂੰ ਆਪਾਂ ਫੋਕੇ ਪਾਣੀ ਨਾਲ ਹੱਥ ਥਣ ਧੋ ਕੇ ਹੈ ਨਾ ਚੋਣ ਬਹਿ ਜਾਈਏ, ਉਵੇਂ ਹੀ ਮੁੱਠੀਆਂ ਜਿਹੀਆਂ ਨੁੱਚੜ ਨੁੱਚੜ ਕੇ ਤੌਕੇ ਦੁੱਧ 'ਚ ਡਿੱਗੀ ਜਾਂਦੇ ਨੇ ਹੈ ਨਾ। ਤੇ ਮੈਂ ਤਾਂ ਜਿੱਦਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿੱਦੇ ਟੈਕ ਟੈਕ ਲਾਉਣਾ ਵਾ ਜਵਾਕਾਂ ਕਰਕੇ ਆਪਾਂ ਤਾਂ ਇੰਨਾ ਕੁ ਪਰਹੇਜ਼ ਰੱਖੀਦਾ ਬਈ ਮੈਂ ਜਿਹੜੀ ਵੀ ਪਸ਼ੂ ਚੋਊਂਗਾ, ਕਿਉਂਕਿ ਸਾਰਿਆਂ ਦੇ ਘਰੋਂ ਘਰੀ ਦੁੱਧ ਜਾਣਾ ਬਈ ਹੈ ਨਾ, ਮੈਂ ਉੱਦਣ ਇੱਕ ਸਾਬਣ ਦੀ ਟਿੱਕੀ ਨਾਲ ਰੱਖ ਲੈਣੀ ਆ ਨਹਾਉਣ ਵਾਲੇ ਦੀ, ਤੇ ਮੈਂ ਹਰੇਕ ਦੇ ਲੇਵੇ 'ਤੇ ਪਹਿਲਾਂ ਝੱਗ ਕਰਦਾ ਬਾਈ, ਤੇ ਲੇਵੇ 'ਤੇ ਝੱਗ ਕਰਕੇ ਉਸ ਤੋਂ ਬਾਅਦ ਕੱਪੜਾ ਨਾਲ ਰੱਖਦਾ ਵਾਂ, ਤੇ ਕਰਨਾ ਉੱਦਾਂ ਹੀ ਆ ਜਿੱਦੇ ਆਪਾਂ ਦਵਾਈ ਲਾਈ ਆ ਟਿਕ ਟਿਕ। ਤੇ ਹਰੇਕ ਦੇ ਥਣ ਧੋ ਕੇ ਝੱਗ ਕਰਕੇ ਹੈ ਨਾ, ਬਾਅਦ 'ਚੋਂ ਪਾਣੀ ਨਾਲ ਫੋਕੇ ਨਾਲ ਧੋ ਕੇ ਤੇ ਸਾਫ਼ ਕਰਕੇ ਮੈਂ ਫੇਰ ਚੋਣਾ, ਤੁਸੀਂ ਇਹ ਹਿਸਾਬ ਲਾ ਲਓ। ਹੁਣ ਮੱਖੀਆਂ ਮੱਛਰਾਂ ਕਰਕੇ ਬਾਈ ਆਪਾਂ ਰੋਜ਼ ਹੀ ਸਪਰੇਅ ਮਾਰੀ ਜਾਣੀ ਆ ਇਹਨਾਂ 'ਤੇ ਪਿੰਡੇ 'ਤੇ ਹੈ ਨਾ, ਉੱਤੋਂ ਫੁਹਾਰੇ ਚੱਲੀ ਜਾਣੇ ਨੇ ਹੈ ਨਾ, ਤੇ ਜਾਂ ਫਿਰ ਊਂ ਕਹਿ ਲਾ ਵੀ ਲੇਵੇ ਲੂਵੇ 'ਤੇ ਲੱਤਾਂ 'ਤੇ ਮਾਰਦੇ ਆ ਵੱਜਦੀ ਆ ਥਣਾਂ 'ਤੇ ਹੈ ਨਾ। ਉਦੋਂ ਬਾਅਦ ਆਪਾਂ ਪਾਣੀ ਪਾ ਕੇ ਚੋਣ ਬਹਿੰਦੇ ਹਾਂ, ਉਹ ਆਪਣੀਆਂ ਮੁੱਠੀਆਂ 'ਚੋਂ ਤੁਪਕੇ ਪਾਣੀ ਦੇ ਡਿੱਗਦੇ ਹੀ ਰਹਿੰਦੇ ਆ ਹੈ ਨਾ, ਤੇ ਉਹ ਬਾਈ ਸਾਰੇ ਬਾਲਟੀ 'ਚ ਹੀ ਡਿੱਗਦੇ ਨੇ ਦੁੱਧ 'ਚ। ਯਾਰ ਕੀ ਫਾਇਦਾ ਇੰਨਾ ਹੈ ਨਾ ਕਰਕੇ ਕੈਮੀਕਲ ਜਿਹੇ ਯੂਜ਼ ਕਰਕੇ। ਇਹ ਤਾਂ ਨੋਰਮਲ ਚੀਜ਼ ਆ ਬਾਈ, ਇਹ ਕੁਦਰਤੀ ਚੀਜ਼ ਆ, ਇਹ ਆਉਣੀ ਆਉਣੀਆਂ ਨੇ। ਚਾਹੇ ਤੁਸੀਂ ਦੇਖ ਲਿਓ ਕਦੇ ਸਪਰੇਅ ਮਾਰ ਕੇ ਵੀ ਦੇਖ ਲਿਓ, ਤਾਂ ਵੀ ਥੋੜ੍ਹੀਆਂ ਮੋਟੀਆਂ ਤੁਰੀਆਂ ਹੀ ਫਿਰਦੀਆਂ ਹੁੰਦੀਆਂ ਨੇ ਇਹ। ਇਹਨਾਂ ਦਾ ਆਪਾਂ ਕਦੇ ਬਾਹਲਾ ਸੀਰੀਅਸ ਲਿਆ ਹੀ ਨਹੀਂ ਬਾਈ, ਸਿਰ 'ਤੇ ਪੱਖੇ ਚੱਲਦੇ ਆ ਇਹਨਾਂ ਦੇ ਬਸ ਵਾਧੂ ਆ। ਕਦੇ ਬਾਈ ਆਪਾਂ ਬਾਹਲਾ ਇਹ ਮੱਖੀ ਮੱਛਰ ਤੋਂ ਤਾਂ ਮੈਂ ਕਦੇ ਵੀ ਨਹੀਂ ਅੱਜ ਤਾਈਂ ਬਾਈ ਕੁਛ ਛਿੜਕਿਆ, ਮੈਂ ਤੁਹਾਨੂੰ ਸੱਚ ਗੱਲ ਦੱਸਾਂ।
ਤੇ ਬਾਜਵਾ ਜੀ ਕਮੈਂਟ ਆ, ਕਹਿੰਦੇ ਬਾਈ ਕਹਿੰਦਾ ਵੀ ਕੀ ਰੇਟ ਆ ਤੂੜੀ ਦਾ? ਵੀਰੇ ਰੇਟ ਹਜੇ ਪੈਸੇ ਦੇਣੇ ਆ ਭਰਾ ਆਪਾਂ ਤੂੜੀ ਵਾਲੇ ਬਾਈ ਨੂੰ, ਆ ਮਹੀਨਾ ਹੁਣ ਪੂਰਾ ਹੋ ਗਿਆ ਸੀਗਾ, ਦੁੱਧ ਦੇ ਆਉਣਗੇ। ਤੇ ਵੈਸੇ ਸਾਡੇ ਕਿਤੇ ਤਾਂ 2500 ਨੂੰ ਆ, ਕਿਤੇ 2200 ਨੂੰ ਆ, ਐਂ ਰੇਟ ਚੱਲ ਰਿਹਾ ਵੀਰੇ ਤੂੜੀ ਦਾ। ਗੁਰਸੇਵਕ ਬਾਈ, ਬਾਈ ਗੱਭਣ ਕਾਊ ਨੂੰ CRS ਪਾ ਸਕਦੇ ਆ? ਗੁਰਸੇਵਕ ਬਾਈ ਪਾ ਤਾਂ ਸਕਦੇ ਆ, ਤੇ ਥੋੜ੍ਹਾ ਜਿਹਾ ਜਾਣੀ ਕਿ ਘੱਟ ਮਾਤਰਾ 'ਚ ਪਾ ਲਿਆ ਕਰੋ, 10-20 ਗ੍ਰਾਮ ਪਾਤਾ। ਅੱਵਲ ਤਾਂ ਮੇਰੇ ਹਿਸਾਬ ਨਾਲ ਤਾਂ ਰਹਿਣ ਹੀ ਦਿਆ ਕਰੋ, ਕਿਉਂਕਿ ਇਹ 'ਚ ਨਾ ਜਿੰਕ ਕੋਪਰ ਜ਼ਿਆਦਾ ਮਾਤਰਾ 'ਚ ਆ ਵੀਰੇ, ਗੱਭਣ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਕਈ ਵਾਰੀ, ਤੇ ਪਸ਼ੂ ਜਾਣੀ ਕਿ ਖਰਾਬੀ ਜਿਹੀ ਕਰਨ ਲੱਗ ਜਾਂਦਾ ਵਾ। ਤੇ CRS ਗੱਭਣ ਨੂੰ ਨਾ ਹੀ ਪਾਉਣ ਤਾਂ ਵਧੀਆ ਗੱਲ ਆ ਬਾਈ, ਗੱਭਣ ਕਰਾਉਣ ਤੋਂ ਪਹਿਲਾਂ ਪਾ ਲਿਆ ਕਰੋ। ਤੇ ਉਹਦੇ ਨਾਲ ਆਏਂ ਆ ਵੀ ਪਸ਼ੂ ਗੱਭਣ ਵੀ ਹੋ ਜਾਂਦਾ ਨਾਲ ਦੀ ਨਾਲ, ਜਾਣੀ ਕਿ ਜਿਉਂ ਹੀ ਪਤਾ ਲੱਗੇ ਵੀ ਆਪਣਾ ਚੈੱਕ ਪਾਸ ਹੋ ਗਿਆ, ਉੱਦਣ ਤੋਂ ਚਾਹੇ ਐਗਰੀਮੈਨ ਪਾਉਣ ਲੱਗ ਜਾਇਆ ਕਰੋ ਨੋਰਮਲ। ਤੇ ਇਹ ਚੱਕਰ ਆ ਭਰਾ। ਤੇ ਦੂਜਾ ਬਾਈ ਆਪਣਾ ਪਿੰਡ ਕਿਹੜਾ ਅਪਡੇਟ ਕਬੱਡੀ ਵਾਲਾ ਬਾਈ ਕਹਿੰਦਾ। ਵੀਰੇ ਆਪਣਾ ਪਿੰਡ ਲਤਾਲਾ ਜੀ, ਜ਼ਿਲ੍ਹਾ ਲੁਧਿਆਣਾ ਵਾ। ਛਪਾਰ ਦਾ ਮੇਲਾ ਤੁਸੀਂ ਸੁਣਿਆ ਹੋਣਾ, ਆਪਣੇ ਨੇੜੇ ਹੀ ਆ ਪਿੰਡ ਛਪਾਰ, ਇੱਥੇ ਆਪਣਾ ਪਿੰਡ ਆ ਜੀ ਲਤਾਲਾ। ਇੱਕ ਵੀਰੇ ਦੀ ID ਤੋਂ ਆਇਆ, ਮੀਕਾ ਸਿੰਘ ਤੋਂ। ਵੀਰਾ ਕਹਿੰਦਾ ਵੱਛੀ ਨੂੰ ਖੁੱਲ੍ਹੀ ਛੱਡਿਆ ਕਰੋ ਵੀਰੇ, ਗਰੋਥ ਜ਼ਿਆਦਾ ਹੋਊਗੀ। ਖੁੱਲ੍ਹੀ ਨੂੰ ਭਰਾ ਜਗ੍ਹਾ ਜੀ ਬਣੀ ਨਹੀਂ ਵੀਰੇ, ਪਹਿਲਾਂ ਟੰਬੇ ਜਿਹੇ ਲਾ ਕੇ ਬਣਾਈ ਸੀ ਯਾਰ, ਉਹਦੇ ਵਿੱਚ ਫਿਰ ਨਾ ਝਾੜੂ ਵੱਜਦਾ ਹੈ ਨਾ, ਤੇ ਨਾ ਫਿਰ ਉਹ ਬਾਥਰੂਮ ਕਰ ਕਰਕੇ ਚਿਕੜੀ ਜਿਹੀ ਬਣਾਈ ਰੱਖਦੀਆਂ ਨੇ ਇਹ, ਮੈਂ ਤਾਂ ਬੰਨ੍ਹੀ ਹੋਈ ਆ ਵੀਰੇ। ਤੇ ਗੁਰਬੀਰ ਸਿੰਘ ਵੀਰ ਜੀ, ਵੱਛੀ ਬਾਥਰੂਮ ਨੂੰ ਪੀਂਦੀ ਹੈ, ਕੋਈ ਇਲਾਜ ਦੱਸੋ, 3 ਮੰਥ ਦੀ ਹੈ। ਵੀਰੇ ਉਹਨੂੰ ਥੋੜ੍ਹਾ ਜਿਹਾ ਐਗਰੀਮੈਨ ਪਾਊਡਰ ਪਾਉਣ ਲੱਗ ਜਾਓ। ਇੱਕ ਨਾ ਆਪਣੇ ਕਾਫ ਗਰੋਥ, ਕਾਫ ਮੰਤਰਾ, ਇਹੋ ਜਿਹੀਆਂ ਸ਼ੀਸ਼ੀਆਂ ਜਿਹੀਆਂ ਬਹੁਤ ਆਉਂਦੀਆਂ ਨੇ ਮੈਡੀਕਲ 'ਤੇ, ਉਹਦੇ 'ਚ ਵਿਟਾਮਿਨ ਮਿਨਰਲ ਹੀ ਹੁੰਦੇ ਆ ਵੀਰੇ, ਉਹ ਲੈ ਆਇਆ ਕਰੋ। ਉਹ ਦੁੱਧ 'ਚ ਪਾ ਕੇ, ਉਹਦੇ 'ਤੇ ਡੋਜ਼ ਲਿਖੀ ਹੁੰਦੀ ਆ, 5-10 ml ਜਿੰਨੀ ਵੀ ਦੇਣੀ ਆ, ਉਹ ਦੁੱਧ 'ਚ ਘੋਲ ਕੇ ਪਿਆਤੀ। ਜੇ ਦੁੱਧ ਛੱਡਤਾ, ਹੁਣ 3 ਮਹੀਨੇ ਦੀ ਆ, ਤਾਂ ਸਰਿੰਜ ਨਾਲ ਡਾਇਰੈਕਟ ਮੂੰਹ 'ਚ ਪਿਆਤੀ ਬਾਈ। ਤੇ ਉਹਦੇ ਨਾਲ ਬਾਈ ਘਾਟਾਂ ਪੂਰੀਆਂ ਹੋ ਜਾਂਦੀਆਂ ਨੇ। ਜਦੋਂ ਨਜਾਇਜ਼ ਘਾਟ ਹੋਵੇ ਜਿਹੜੇ ਪਸ਼ੂ ਨੂੰ, ਉਹ ਵੀਰੇ ਆਪਦਾ ਬਾਥਰੂਮ ਪੀਂਦਾ ਵਾ, ਨਹੀਂ ਛੇਤੀ ਕਿਤੇ ਜਾਣੀ ਕਿ ਗਾਂ ਬਾਥਰੂਮ ਨਹੀਂ ਪੀਂਦੀ ਆਪਦਾ। ਤੇ ਉਹ ਲੈ ਆਇਆ ਕਰੋ, ਜਾਂ ਤਾਂ ਫਿਰ ਪਾਊਡਰ ਪਾ ਦਿਆ ਕਰੋ ਐਗਰੀਮਨ, 10 ਕੁ ਜਾਣੀ ਕਿ 10-15 ਗ੍ਰਾਮ ਪਾ ਤਾ ਉਹਦੇ ਪੱਠਿਆਂ 'ਚ, ਠੀਕ ਆ ਜੀ। ਗੁਰਜੀਤ ਸਿੰਘ ਵੀਰ, ਗਾਂ ਹੀਟ 'ਚ ਨਹੀਂ ਆਉਂਦੀ ਪਰ ਤਾਰਾਂ, ਹੀਟ 'ਚ ਆਉਂਦੀ ਆ ਪਰ ਤਾਰਾਂ ਨਹੀਂ ਕਰਦੀ। ਵੀਰੇ ਗੁੰਗੀ ਹੀਟ ਆਈ, ਉਹਦੇ ਲਈ ਉਹ ਇੱਕ ਤਾਂ ਉਹਦੇ ਦਵਾਈ ਭਰਾ ਦਿਓ ਇੱਕ ਵਾਰੀ, ਤੇ ਦੂਜਾ ਵੀਰੇ ਉਹਨੂੰ ਥੋੜ੍ਹਾ CRS ਠੋਕ ਕੇ ਪਾਓ ਡੇਲੀ ਦਾ 100 ਗ੍ਰਾਮ। ਆਪਣੀ ਹੁਣ ਕਾਲੀ ਰਿਪੀਟ ਮਾਰ ਗਈ ਸੀ, ਕਾਲੀ ਐਤਕੀ ਰਹਿ ਗਈ ਆ, 100 'ਚੋਂ 100% ਸ਼ੋਰ ਆ ਮੈਂ। ਤੇ ਕਾਲੀ ਰਿਪੀਟ ਮਾਰ ਗਈ ਸੀ, ਆਪਾਂ ਨੂੰ ਮੈਨੂੰ ਲੱਗਦਾ ਸੀ ਵੀ ਚੱਲ ਇਹਦਾ ਵਜਨ ਘੱਟ ਆ, ਐਤਕੀ ਇਹ ਹਰਕਤ ਜਿਹੀ ਕਰੂਗੀ। ਤੇ ਆਪਾਂ CRS ਲਿਆਂਦਾ ਇੱਕ ਪੁੜਾ, ਉਹਦੇ 'ਚੋਂ 50 ਇਹਨੂੰ ਪਾਉਂਦੇ ਸੀ, ਕਾਲੀ ਨੂੰ 100 ਗ੍ਰਾਮ ਕਰਤਾ ਸੀ ਵੀਰੇ। ਤੇ ਖੁੱਲ੍ਹ ਕੇ ਹੀਟ 'ਚ ਬੋਲੀ ਆ, ਮੈਨੂੰ 100% ਯਕੀਨ ਆ ਐਤਕੀ ਕਾਲੀ ਰਹਿ ਗਈ ਆ। ਇਸ ਲਈ ਭਰਾ ਉਹਦਾ CRS powder ਵਧਾਓ, 100 ਗ੍ਰਾਮ ਡੇਲੀ ਦਾ ਕਰੋ, ਤਾਰਾਂ ਛੱਡੋ, ਇਹ ਤਾਂ ਰਾਟ ਪਾਊਗੀ।
ਬੋਲ ਰਿੰਗ ਕੇ ਬੋਲਿਆ ਕਰੂ, ਨਾਲੇ ਤਾਰਾਂ ਦਿਖਾਇਆ ਕਰੂ ਭਰਾ। ਬੱਚੇਦਾਨੀ ਉਹਦੀ ਕਮਜ਼ੋਰ ਆ, ਤਾਂ ਹੀ ਨਹੀਂ ਤਾਰਾਂ ਦਿਖਾਉਂਦੀ। ਇੱਕ ਵਾਰੀ ਦਵਾਈ ਭਰਾ ਦਿਓ ਉਹਦੇ ਜ਼ਰੂਰ। ਤੇ ਇੱਕ ਵੀਰੇ ਦਾ ਕਮੈਂਟ ਆਇਆ ਹਰਦੀਪ ਢਿੱਲੋਂ ਦਾ, ਬਰੋ 3 ਕਾਊ ਸੂਈਆਂ ਸੀ, 3 ਮੰਥ ਹੋ ਗਏ, 16-16 kg ਦੁੱਧ ਸੀ ਤਿੰਨਾਂ ਦੇ ਥੱਲੇ, 10 ਦਿਨ ਪਹਿਲਾਂ ਅਚਾਨਕ 12 'ਤੇ ਆ ਗਈਆਂ ਤੇ ਹੁਣ ਘਟ ਕੇ 8 ਰਹਿ ਗਿਆ, ਤੇ ਕੀ ਕਾਰਨ ਹੋ ਸਕਦਾ ਘਟਣ ਦਾ? ਇੱਕ ਤਾਂ ਵੀਰੇ ਮੌਸਮ ਆ ਚਿੱਚੜਾਂ ਵਾਲਾ ਵੀਰੇ ਹਰਦੀਪ ਬਾਈ, ਤੇ ਇਹ ਦੇਖੋ ਧਿਆਨ ਰੱਖੋ ਬਾਈ ਬਣੇ ਬਈ ਉਹਨਾਂ ਚਿੱਚੜ ਚੁੱਚੜ ਨਾ ਲੱਗ ਗਏ ਹੁਣ, ਠੀਕ ਆ ਜੀ। ਹਰਪ੍ਰੀਤ ਆ ਵੀਰੇ ਦਾ ਨਾਂ, ਹਰਦੀਪ ਕਹਿਤਾ ਮੈਂ। ਤੇ ਇਹ ਚੱਕਰ ਆ ਬਾਈ ਹਰਪ੍ਰੀਤ, ਮੇਨ ਚੀਜ਼ ਤਾਂ ਆਹ ਦਿਨਾਂ 'ਚ ਦੁੱਧ ਘਟਣ ਦਾ ਚਿੱਚੜ ਹੀ ਹੁੰਦੇ ਨੇ, ਤੇ ਭਰਾ ਬਣੇ ਉਹ ਜ਼ਰੂਰ ਦੇਖੋ ਉਹਨਾਂ ਦੇ ਚੰਗੀ ਤਰ੍ਹਾਂ। ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਇੱਕ 'ਚ ਦੱਸਿਆ ਵੀ ਆ ਵੀ ਕਿੱਥੋਂ ਕਿੱਥੋਂ ਟੋਹ ਕੇ ਚਿੱਚੜ ਲੱਭੇ ਜਾਂਦੇ ਨੇ। ਨਹੀਂ ਉਹਨਾਂ ਦੀ ਜੱਤ ਥੱਲੇ ਬਾਈ ਮਾੜਾ ਜਿਹਾ ਹੱਥ ਮਾਰ ਕੇ ਦੇਖ ਲਵੇ। ਮੈਨੂੰ ਤਾਂ 100% ਇਹੀ ਯਕੀਨ ਆ ਵੀ ਚਿੱਚੜ ਹੌਲੀ ਹੌਲੀ ਵਧਣ ਲੱਗ ਜਾਣ ਜਦੋਂ, ਉਦੋਂ ਦੁੱਧ ਬੈਕ ਆਉਣ ਲੱਗ ਜਾਂਦਾ ਭਰਾ। ਇੱਕ ਥੋੜ੍ਹਾ ਜਿਹਾ ਹੁਣ ਮੌਸਮ ਚੇਂਜ ਆ ਵੀਰੇ, ਇਹ ਮੌਸਮ ਨੂੰ ਇਹਨੂੰ ਸਟਰੈਸ 'ਚ ਲੈ ਜਾਂਦੀਆਂ ਨੇ ਗਾਈਆਂ ਜਦੋਂ ਇੱਕਦਮ ਚੇਂਜ ਹੁੰਦਾ ਠੰਡ ਤੋਂ ਗਰਮੀ, ਫਿਰ ਥੋੜ੍ਹੇ ਦਿਨ ਬਾਈ ਬੈਕ ਮਾਰਦੀਆਂ ਨੇ ਦੁੱਧ ਦਾ, ਕੋਈ ਚੱਕਰ ਨਹੀਂ ਹੈਗਾ। ਤੇ ਫੁਹਾਰੇ ਫੂਰੇ ਲਾ ਦਿਓ ਉਹਨਾਂ ਦੇ, ਹੁਣ ਤਾਂ ਮੌਸਮ ਠੰਡਾ ਹੀ ਆ ਬਾਈ, 4-5 ਦਿਨ ਹੋ ਗਏ। ਤੇ ਗਾਂਹ ਵਾਲੇ ਦਿਨਾਂ 'ਚ ਫੁਹਾਰੇ ਫੂਰੇ ਲਾ ਕੇ ਬਾਈ ਚਿੱਚੜਾਂ ਵਾਲੀ ਦਵਾਈ ਜ਼ਰੂਰ ਲਾਓ। ਤੇ ਡਿਵਾਰਮਿੰਗ ਕਦੋਂ ਕੀਤੀ ਸੀਗੀ ਸੂਈਆਂ ਤੋਂ ਬਾਅਦ, ਉਹ ਜ਼ਰੂਰ ਦੇਖੋ ਵੀਰੇ। ਕਈ ਕਾਰਨ ਹੁੰਦੇ ਆ ਵੀਰੇ ਦੁੱਧ ਘਟਣ ਦੇ, ਤਾਂ ਹੀ ਬੈਕ ਆਉਂਦਾ। ਜੇ ਪਸ਼ੂ ਨੂੰ ਕਿਸੇ ਪਾਸਿਓਂ ਵੀ ਕੋਈ ਹੈ ਨਾ ਯਾਨੀ ਕਿ ਦਿੱਕਤ ਆ, ਉਹਨੇ ਦੁੱਧ ਬੈਕ ਮਾਰਨਾ ਹੀ ਮਾਰਨਾ ਭਰਾ, ਠੀਕ ਆ ਜੀ। ਤੇ ਜਸ਼ਨਪ੍ਰੀਤ ਸਿੰਘ ਤੇ ਵੀਰ ਮੇਰੀ ਗਾਂ 20 ਦਿਨ ਰਹਿੰਦੇ ਆ ਸੂਣ 'ਚ, ਮੈਂ ਟਰਾਂਜੀਸ਼ਨ ਮਿਕਸ ਸ਼ੁਰੂ ਕਰਤੀ ਹੈ ਮੁਸਕਾਨ ਦੀ ਹੈ ਤੇ ਦੁੱਧ ਲਾਉਣ ਸ਼ੁਰੂ ਕਰ ਦਿੱਤੀ ਹੈ ਇਹ ਗਾਂ ਨੇ। ਵਧੀਆ ਗੱਲ ਆ ਜਸ਼ਨ, ਮੈਂ ਤੁਹਾਨੂੰ ਬਾਈ ਹਰੇਕ ਵਾਰੀ ਕਹਿੰਦਾ ਹੁੰਦਾ ਕਿਸੇ ਬ੍ਰੈਂਡ ਦੀ ਫੀਡ ਪਾ ਲਿਆ ਕਰੋ ਯਾਰ। ਮੁਸਕਾਨ ਹੁਣ ਆਪਾਂ ਕਾਹਨੂੰ ਉਹੀ ਪੰਗੇ ਲੈਂਦੇ ਹਾਂ, ਇੱਕ ਵਾਰ ਤਾਂ ਪਸ਼ੂ ਨੇ ਹੁਣ ਫਿਰ ਆਪਾਂ ਐਂਡ 'ਤੇ ਕਹਿ ਦਿੰਦੇ ਹਾਂ ਪਸ਼ੂ ਨੇ ਲਾਇਆ ਨਹੀਂ ਜਾਂ ਇਹਨੇ ਇੰਨਾ ਪੀਕ ਲੈਵਲ ਨਹੀਂ ਦਿੱਤਾ ਹੈ ਨਾ। ਵੀਰ ਬਣੇ ਇੰਨਾ ਕੁ ਦੇਖ ਲਿਆ ਕਰੋ ਵੀ ਟਿਵਾਣਾ, ਕਾਰਗਲ, ਅਸੀਸ, ਇਹ ਤਿੰਨਾਂ 'ਚੋਂ ਵੀਰੇ ਚਾਹੇ ਡੀ ਹਾਊਸ ਵੀ ਵਧੀਆ ਵਾ, ਤੇ ਉਹਨਾਂ ਤਿੰਨਾਂ ਚਾਰਾਂ 'ਚੋਂ ਫੀਡਾਂ 'ਚੋਂ ਜਿਹੜੀ ਮਰਜ਼ੀ ਪਾ ਲਿਆ ਕਰੋ ਭਰਾ ਬਣੇ, ਬ੍ਰੈਂਡ ਦੀ ਫੀਡ ਪਾ ਲਿਆ ਕਰੋ ਤਾਂ ਵਧੀਆ ਰਹੋਗੇ ਵੀਰੇ, ਠੀਕ ਆ ਜੀ। ਤੇ ਵੀਰ ਮੇਰੀ ਗਾਂ ਜਸ਼ਨ ਕਹਿੰਦਾ ਹੀਟ 'ਚ ਨਹੀਂ ਆਉਂਦੀ, 3 ਮਹੀਨੇ ਹੋ ਗਿਆ ਸੂਈ ਨੂੰ, ਕਣਕ ਪਾਵਾਂ ਵੀ ਸ਼ਾਇਦ ਹੀਟ 'ਚ ਆ ਜੇ। ਐਂ ਨਹੀਂ ਹੁੰਦਾ ਜਸ਼ਨ ਵੀ ਕਣਕ ਪਾਉਣ ਨਾਲ ਹੀਟ 'ਚ ਆ ਜਾਊਗੀ। ਉਹਨੂੰ ਬਾਈ ਪਾਊਡਰ ਪਾ 100 ਗ੍ਰਾਮ ਡੇਲੀ ਦਾ CRS, ਤੇ ਉਹਦੇ ਨਾਲ ਹੀ ਉਹਨੇ ਹੀਟ ਕੱਢਣੀ ਆ ਭਰਾ ਮੇਰਿਆ। ਤੇ ਆਪਣੇ ਵਾਲੀ ਕਾਲੀ ਹੁਣ 3.5 ਮਹੀਨੇ 'ਤੇ ਬੋਲੀ ਸੀਗੀ, ਆਪਾਂ ਨੂੰ ਤਾਂ ਫੇਰ ਵੀ ਕੋਈ ਆਏ ਨਹੀਂ ਸੀਗਾ ਵੀ ਬਾਈ ਬੋਲੀ ਕਾਹਤੋਂ ਨਹੀਂ। ਜਦੋਂ ਪਸ਼ੂ ਦਾ ਅੰਦਰ ਠੀਕ ਹੋ ਗਿਆ ਭਰਾ, ਉਦੋਂ ਉਹਨੇ ਬੋਲਣਾ ਹੀ ਬੋਲਣਾ ਵਾ ਆਪਦੇ ਆਪ, ਜਾਂ ਅੰਦਰਲੀਆਂ ਘਾਟਾਂ ਪੂਰੀਆਂ ਹੋਣਗੀਆਂ। ਜਿੰਨਾ ਟਾਈਮ ਅੰਦਰੋਂ ਉਹ ਸਹੀ ਨਹੀਂ ਹੈਗਾ ਤੁਹਾਡਾ ਪਸ਼ੂ, ਉਹਨੇ ਬਾਈ ਹੀਟ ਕੱਢਣੀ ਹੀ ਨਹੀਂ ਹੈਗੀ, ਬੋਲਣਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਇਸ ਲਈ ਭਰਾ ਬਣਿਆ 100 ਗ੍ਰਾਮ ਉਹਦਾ CRS ਰੱਖ ਡੇਲੀ ਦਾ, ਤੇ ਉਹ ਤਾਂ ਬਾਈਏ 'ਤੇ ਹਰੇਕ ਬਾਈਏ 'ਤੇ ਬੋਲਿਆ ਕਰੂਗੀ ਭਰਾ।
ਤੇ ਖੁਸ਼ਦੀਪ ਬਾਈ, ਨਵੀਂ ਤੂੜੀ ਤਾਂ ਜਿੰਨਾ ਸਟਾਕ ਲੈ ਹੁੰਦਾ ਲੈ ਕੇ ਜਮ੍ਹਾਂ ਕਰ ਲਓ ਤੇ ਵੱਧ ਮਹਿੰਗੀ ਹੋ ਜਾਊ, ਪਤਾ ਨਹੀਂ ਬਾਈ ਨੇ ਕਿਵੇਂ ਲਿਖਿਆ। ਵੀਰੇ ਯਾਰ ਆਪਾਂ ਨੂੰ ਇੰਨਾ ਕਦੇ ਸੋਚਿਆ ਹੀ ਨਹੀਂ ਹੈਗਾ ਯਾਰ, ਇੰਨਾ ਭੱਜ ਨੱਠ ਕਾਹਦੀ ਕਰਨੀ ਆ। ਆਪਾਂ ਪੰਜ ਟਰਾਲੀਆਂ ਸਟਾ ਲਈਆਂ, ਇੱਕ ਟਰਾਲੀ ਆਪਣੀ ਮਹੀਨੇ ਦੀ ਲੱਗਣੀ ਆ, ਮੈਨੂੰ ਪਤਾ ਵਾ ਜਿੰਨਾ ਕੁ ਆਪਣੀਆਂ ਖਾਂਦੀਆਂ ਨੇ। 5 ਕੁ ਮਹੀਨੇ ਦੀ ਹੈਗੀ ਆ ਇਹ। ਤੇ ਗਾਹਾਂ ਆਪਣੇ ਕੋਲ ਯਾਰ ਜਗ੍ਹਾ ਦਾ ਥੋੜ੍ਹਾ ਜਿਹਾ ਪੰਗਾ ਜਿਹਾ ਪੈਂਦਾ ਵਾ, ਗਾਹਾਂ ਵਾਲੀ ਵਾਰ ਨੂੰ ਜਗ੍ਹਾ ਬਣਵਾ ਲਾਂਗੇ ਤੇ ਨਹੀਂ ਉਹ 5 ਮਹੀਨਿਆਂ ਤੋਂ ਬਾਅਦ ਆਪਾਂ ਨਾਲ ਦੀ ਨਾਲ ਮੁੱਲ ਲੈ ਲਾਂਗੇ ਯਾਰ। ਆਪਾਂ ਨੂੰ ਇੰਨੀ ਕਦੇ ਤਮਾ ਵੱਜੀ ਨਹੀਂ ਬਾਈ, ਸਾਂਭ ਕੇ ਰੱਖ ਲਈਏ, ਸਟੋਰ ਕਰ ਲਈਏ, ਇੱਥੇ ਹੀ ਆ ਸਭ ਕੁਛ, ਕੀ ਫਾਇਦਾ। ਹੁਣ ਪਹਿਲਾਂ ਤਾਂ ਜਗ੍ਹਾ ਦੇਖਦੇ ਫਿਰਾਂਗੇ, ਕਿਸੇ ਦੀਆਂ ਮਿੰਨਤਾਂ ਕਰਦੇ ਫਿਰਾਂਗੇ ਬਾਈ ਮੇਰੀ ਤੂੜੀ ਪਵਾ ਲਓ, ਹੈ ਨਾ, ਕੀ ਫਾਇਦਾ ਵਾ ਐਵੇਂ। ਜੇ ਆਪਣੇ ਹੈਗੀ ਆ ਤਾਂ ਵਰਤ ਲਓ, ਨਹੀਂ ਹੈਗੀ ਤਾਂ ਨਾਲ ਦੀ ਨਾਲ ਲੈ ਲਾਂਗੇ। ਇਹ ਚੱਕਰ ਆ ਭਰਾ ਆਪਣਾ। ਪੰਜ ਟਰਾਲੀਆਂ ਹੁਣ ਸਿੱਟੀਆਂ ਨੇ, ਉਹ ਕੁੱਪ ਜਿਹਾ ਬਾਹਰ ਬੰਨ੍ਹਿਆ ਸੀਗਾ, ਕੁੱਪ 'ਚ ਪਾ ਲਈਆਂ ਸੀਗੀਆਂ ਤੇ ਆਪਣਾ ਵਧੀਆ ਸਰ ਜਾਣੇ ਬਾਈ, 5-6 ਮਹੀਨੇ ਲੰਘ ਜਾਣੇ ਪੰਜ ਟਰਾਲੀਆਂ ਨਾਲ ਬੜੇ ਆਰਾਮ ਨਾਲ, ਜਿੰਨੀ ਕੁ ਖਾਂਦੀਆਂ ਨੇ। ਨਵੀਂ ਤਾਂ ਉਲਟਾ ਘੱਟ ਖਾਂਦੀਆਂ ਨੇ। ਦੋ ਦਿਨ ਵੱਧ ਜਿਹੀ ਪਾ ਕੇ ਦੇਖੀ ਸੀਗੀ, ਛੱਡ ਕੇ ਜੇ ਖੜ੍ਹ ਗਈਆਂ। ਬਾਕੀ ਵਧੀਆ ਭਰਾ, ਠੀਕ ਠਾਕ ਆ। ਆਹੀ ਦੋ ਕੁ ਇਸ਼ੂ ਜਿਹੇ ਨੇ ਬਾਈ, ਹੈਲਥ ਇਸ਼ੂ ਜਿਹੇ ਆਏ ਹੋਏ ਨੇ ਘਰਦਿਆਂ ਨੂੰ, ਤਾਂ ਕਰਕੇ ਆਪਰੇਟ ਜਿਹਾ ਹੋਣਾ ਵਾ ਇੱਕ, ਤੇ ਤਾਂ ਫਿਰ ਮਨ ਜਿਹਾ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ, ਜਾਂ ਫਿਰ ਊਈਂ ਟਾਈਮ ਨਹੀਂ ਲੱਗਦਾ ਯਾਰ, ਘਰ ਦੇ ਹੀ ਕੰਮ ਵਾਧੂ ਹੋ ਜਾਂਦੇ ਨੇ। ਤੇ ਇਸੇ ਕਰਕੇ ਫਿਰ ਥੋੜ੍ਹੇ ਦਿਨਾਂ ਬਾਅਦ ਪਾਈ ਦੀ ਆ ਵੀ ਚੱਲ ਕਾਹਨੂੰ, ਹੈ ਨਾ। ਫਿਰ ਚੈਨਲ ਫਰੀਜ਼ ਜਿਹਾ ਕਰ ਦਿੰਦੇ ਨੇ ਇਹ ਪਤੰਦਰ, ਕੀਤਾ ਹੀ ਪਿਆ ਪਹਿਲਾਂ ਹੀ ਇਹਨਾਂ ਨੇ ਤਾਂ ਮੇਰੇ ਵਾਲਾ ਤਾਂ। ਅੱਗੇ ਵਿਊ ਵਧੀਆ ਆ ਜਾਂਦੇ ਸੀਗੇ, ਹੁਣ ਘੱਟ ਗਏ। ਇਹਨਾਂ ਦੇ ਹੱਥ ਹੀ ਹੁੰਦਾ YouTube ਦੇ ਸਾਰਾ ਕੁਛ ਹੀ, ਤੇ ਇਹੀ ਚਾੜ੍ਹਨ ਵਾਲੇ ਨੇ, ਇਹੀ ਲਾਹੁਣ ਵਾਲੇ ਨੇ। ਜੇ ਇਹਨਾਂ ਨੂੰ ਵੀਡੀਓ Daily ਮਿਲੀ ਜਾਵੇ ਤਾਂ ਵਧੀਆ ਚੱਲੀ ਜਾਂਦਾ, ਜਿੱਦਾਂ ਛੱਡ ਕੇ ਪਾਉਣ ਲੱਗ ਜਾ ਉੱਦਾਂ ਇਹਨਾਂ ਦੀ ਵੀ ਚੂਲ ਵਿੰਗੀ ਹੋ ਜਾਂਦੀ ਆ, ਫਿਰ ਇਹ ਵਾਇਰਲ ਕਰਨੋਂ ਹਟ ਜਾਂਦੇ ਆ ਵੀਡੀਓ। ਆਪਾਂ ਨੂੰ ਇਹੋ ਜਿਹਾ ਹੈ ਹੀ ਨਹੀਂ ਯਾਰ, ਆਪਾਂ ਨੂੰ ਤਾਂ ਜਿੰਨਿਆਂ ਨੇ ਦੇਖ ਲਿਆ ਵਾ ਵਧੀਆ ਹੀ ਵਧੀਆ ਵਾ, ਆਪਾਂ ਕਦੇ ਦੌੜ 'ਚ ਭੱਜੇ ਹੀ ਨਹੀਂ ਹੈਗੇ। ਜੇ ਹੁਣ ਕੰਮ ਆ, ਹੁਣ Daily ਬਾਈ ਕਿੱਧਰੋਂ ਪਾ ਦਈਏ, ਹੈ ਨਾ, ਇਹ ਚੱਕਰ ਆ ਭਰਾ। ਤੇ ਬਾਕੀ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।